ਛੋਟੇ ਕਿਸਾਨ ਵੀਰ ਜਿਹੜੇ ਨੇ, ਜਿਨ੍ਹਾਂ ਦੀ ਆਮਦਨ ਕਾਫੀ ਘੱਟ ਏ, ਸੋ ਉਹ ਜੇ ਆਪਣਾ ਟਰੈਕਟਰ ਮਜਬੂਰੀ ਵਸ ਖਰੀਦਣਾ ਚਾਹੁੰਦੇ ਨੇ, ਆਪਣਾ ਉਹਨਾਂ ਦਾ ਦਿਲ ਕਰਦਾ ਕਿ ਸਾਡਾ ਆਪਣਾ ਟਰੈਕਟਰ ਹੋਵੇ। ਸੋ ਇਹ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਐਂਟਰ ਜਾਂ ਮਹਿੰਦਰਾ B275 ਵੇਖ ਰਹੇ ਹੋ, ਇਹ ਸਭ ਤੋਂ ਵਧੀਆ ਬਦਲ ਏ ਛੋਟੇ ਕਿਸਾਨਾਂ ਵਾਸਤੇ, ਛੋਟੀ ਕਿਸਾਨੀ ਲਈ। ਸੋ ਜਿਨ੍ਹਾਂ ਕੋਲ 15 ਏਕੜ ਤੋਂ ਘੱਟ ਜ਼ਮੀਨ ਜਾਂ ਜਿਹੜੇ ਸੰਯੁਕਤ ਪਰਿਵਾਰ ਨੇ, ਸਾਂਝੇ ਪਰਿਵਾਰ ਰਹਿ ਰਹੇ ਨੇ, ਸੋ ਉਹਨਾਂ ਵਾਸਤੇ ਸਭ ਤੋਂ ਵਧੀਆ ਤਰੀਕਾ ਹੈ ਆਪਣੇ ਘਰ ਇੱਕ ਟਰੈਕਟਰ ਵੀ ਹੋਵੇ ਆਪਣਾ ਅਤੇ ਹਰ ਤਰ੍ਹਾਂ ਦੇ ਕੰਮ ਵੀ ਕਰ ਸਕਦਾ ਹੋਵੇ। ਸੋ ਉਸ ਦੇ ਨਾਲ ਇਹ ਫਾਇਦਾ ਹੋਏਗਾ, ਜਿੱਥੇ ਨਵਾਂ ਟਰੈਕਟਰ ਲੈਣ ਦੀ ਜਾਂ ਕੋਈ ਵੱਡਾ ਟਰੈਕਟਰ ਹੋਰ ਖਰੀਦਣ ਵਾਸਤੇ ਆਪਾਂ ਨੂੰ 5-7 ਲੱਖ ਰੁਪਇਆ ਚਾਹੀਦਾ ਹੈ, ਸੋ ਬਜਾਏ ਉਸ ਦੇ ਇਹ 1 ਲੱਖ ਰੁਪਏ ਤੋਂ 1,20,000 ਰੁਪਏ ਦੇ ਵਿੱਚ ਇਹ ਟਰੈਕਟਰ ਬਹੁਤ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਮੋਡੀਫਾਈ ਕਰਵਾ ਸਕਦੇ ਹਾਂ, DI ਕਰਵਾ ਸਕਦੇ ਹਾਂ। ਸੋ ਇੰਨੀ ਇਨਵੈਸਟਮੈਂਟ ਕਰਨ ਨਾਲ ਜਿਹੜਾ ਬਾਕੀ ਬਚਦਾ ਪੈਸਾ ਆਪਾਂ ਆਪਣੇ ਬੱਚਿਆਂ ਦੀ ਪੜ੍ਹਾਈ, ਵਿਆਹ ਸ਼ਾਦੀ ਜਾਂ ਕੋਈ ਘਰ ਵਗੈਰਾ ਦੀ ਕੋਈ ਮੁਰੰਮਤ ਵਗੈਰਾ ਵਾਸਤੇ ਆਪਾਂ ਵਰਤ ਸਕਦੇ ਹਾਂ, ਜਾਂ ਕਿਸੇ ਹੋਰ ਬਿਜ਼ਨਸ ਵਾਸਤੇ ਆਪਾਂ ਉਸ ਪੈਸੇ ਨੂੰ ਵਰਤ ਸਕਦੇ ਹਾਂਗੇ। ਉਸ ਦੇ ਨਾਲ ਕੁਛ ਇਹ ਸੰਦ ਵੀ ਬਣਾ ਸਕਦੇ ਹਾਂਗੇ। ਸੋ ਆਓ ਤੁਹਾਨੂੰ ਦੱਸਦੇ ਹਾਂ ਇਸ ਟਰੈਕਟਰ ਦੀਆਂ ਜਿਹੜੀਆਂ ਖੂਬੀਆਂ ਨੇ। ਇਸ ਟਰੈਕਟਰ ਦਾ ਸਭ ਤੋਂ ਵਧੀਆ ਕੰਮ ਜਿਹੜਾ ਉਹ ਇਸ ਦੀ ਲਿਫਟ ਹੈ, ਪਾਵਰ ਲਿਫਟ। ਸੋ ਜੇ ਤੁਸੀਂ ਆਲੂਆਂ ਦੀ ਬਿਜਾਈ ਕਰਨੀ ਹੈ, ਕਾਫੀ ਭਾਰੀ ਮਸ਼ੀਨ ਹੁੰਦੀ ਹੈ ਅਤੇ ਉਸ ਦੇ ਵਿੱਚ ਬੀਜ ਅਤੇ ਖਾਦ ਦਾ ਬਹੁਤ ਜ਼ਿਆਦਾ ਵਜ਼ਨ ਹੁੰਦਾ। ਸੋ ਇੰਨੇ ਵਜ਼ਨ ਨੂੰ ਇਹ ਬੜੇ ਆਰਾਮ ਨਾਲ ਉਠਾਉਂਦਾ। ਅਤੇ ਜੇ ਤੁਸੀਂ ਗੰਨਾ ਲੈ ਕੇ ਜਾਣਾ ਮਿੱਲ ਨੂੰ, ਗੰਨੇ ਦੀ ਟਰਾਲੀ ਦਾ ਵਜ਼ਨ 150 ਤੋਂ ਲੈ ਕੇ 200 ਕੁਇੰਟਲ ਤੱਕ ਬੜੇ ਆਰਾਮ ਨਾਲ ਖਿਚਾਈ ਇਹਨਾਂ ਟਰੈਕਟਰਾਂ ਦੀ ਖੇਤ ਦੇ ਵਿੱਚ। ਅਤੇ ਡੀਜ਼ਲ ਦੀ ਖਪਤ ਵੀ DI ਕਰਵਾਉਣ ਤੋਂ ਬਾਅਦ ਬਿਲਕੁਲ ਇਸ ਦੀ ਘੱਟ ਜਾਂਦੀ ਹੈ ਦੂਸਰੇ ਟਰੈਕਟਰਾਂ ਦੇ ਮੁਕਾਬਲੇ। ਅਤੇ ਬਾਕੀ ਜੋ ਇਹਨਾਂ ਟਰੈਕਟਰਾਂ ਦੀ ਸਭ ਤੋਂ ਵੱਡਾ ਫਾਇਦਾ ਹੈ, ਇਹ ਵਾਰ-ਵਾਰ ਸਰਵਿਸ ਵਗੈਰਾ ਦਾ ਝੰਜਟ ਖਤਮ ਹੈ ਇਹਨਾਂ ਟਰੈਕਟਰਾਂ 'ਤੇ, ਨਾ ਹੀ ਕੋਈ ਲੀਕੇਜ ਵਗੈਰਾ ਹੁੰਦੀ ਇਹਨਾਂ ਟਰੈਕਟਰਾਂ ਦੀ ਵਾਰ-ਵਾਰ। ਸੋ ਇਸ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਕਿ ਵਾਰ-ਵਾਰ ਕਿਸਾਨ ਦਾ ਜਿਹੜਾ ਪੈਸਾ ਹੈ ਉਹ ਲੱਗਦਾ ਰਹੇ। ਅਤੇ ਇਹਨਾਂ ਟਰੈਕਟਰਾਂ ਦਾ ਕਲੱਚ, ਗੇਅਰ ਜਿਹੜੇ ਨੇ ਉਹ ਬਹੁਤ ਹੀ ਸ਼ਾਨਦਾਰ, ਬਹੁਤ ਹੀ ਵਧੀਆ ਤਕਨੀਕ ਦੇ ਹੁੰਦੇ ਨੇ। ਸੋ ਕਿਸਾਨ ਵੀਰੋ, ਜੇ ਤੁਸੀਂ ਕਰਜ਼ੇ ਤੋਂ ਬਚਣਾ ਅਤੇ ਆਪਣਾ ਟਰੈਕਟਰ ਵੀ ਚਾਹੁੰਦੇ ਹੋ, ਤਾਂ ਸੋ ਇਸ ਵਾਸਤੇ ਤੁਸੀਂ ਇੱਕ ਪੁਰਾਣਾ ਐਂਟਰ ਟਰੈਕਟਰ ਜਿਸ ਦੇ ਟਾਇਰ, ਚਾਰੇ ਟਾਇਰ ਵਧੀਆ ਹਾਲਤ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਬੜੇ ਆਰਾਮ ਨਾਲ, 50 ਤੋਂ 60 ਹਜ਼ਾਰ ਰੁਪਏ ਦਾ ਕਿਤੋਂ ਵੀ ਇਹ ਮਿਲ ਸਕਦਾ। ਅਤੇ ਇਹ ਧਿਆਨ ਰੱਖਿਆ ਜਾਏ ਉਹਦੀ ਕਾਪੀ ਵਗੈਰਾ ਜਾਂ ਉਹ ਨੰਬਰ ਪੰਜਾਬ ਜਾਂ ਹਰਿਆਣਾ ਦੇ ਕਿਸਾਨ ਨੇ ਖਰੀਦਣਾ ਤਾਂ ਆਪਣੀ ਸਟੇਟ ਦਾ ਨੰਬਰ ਇਹ ਧਿਆਨ ਰੱਖਣ। ਉਸ ਤੋਂ ਬਾਅਦ 'ਚ ਇੱਕ ਵਧੀਆ ਮਕੈਨਿਕ ਤੋਂ ਤੁਸੀਂ ਇਸ ਨੂੰ ਮੋਡੀਫਾਈ ਕਰਵਾਓ, DI ਕਰਵਾਓ ਇਸ ਨੂੰ। ਅਤੇ DI ਕਰਵਾਉਂਦੇ ਸਮੇਂ ਤੁਸੀਂ ਇਹ ਧਿਆਨ ਰੱਖੋ, ਇਸ ਦਾ ਹੈੱਡ, ਕੇਮ ਪੰਪ ਸੈੱਟ ਜਿਹੜਾ ਉਹ ਓਰੀਜਨਲ ਮਹਿੰਦਰਾ ਦਾ ਹੀ ਖਰੀਦਿਆ ਜਾਵੇ। ਤੇ ਜਦੋਂ ਤੁਹਾਡਾ ਮਿਸਤਰੀ ਜਿਹੜਾ ਇਸ ਦਾ ਇੰਜਣ ਕਰੇ, ਸੋ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ ਜਿਹੜੇ ਇਸ ਦੇ ਬਲੋਕ ਏ ਉਸ ਨੂੰ ਗ੍ਰੈਂਡ ਕਰਕੇ ਮੋਕਲਾ ਨਾ ਕੀਤਾ ਜਾਵੇ। ਕਹਿਣ ਤੋਂ ਭਾਵ ਜਿਹੜੀਆਂ ਸਲੀਬਾਂ ਨੇ ਉਹ ਮੋਟੀਆਂ ਪਾਉਣ ਤੋਂ ਸੰਕੋਚ ਕੀਤਾ ਜਾਵੇ। ਸੋ ਜਿਹੜਾ ਪਹਿਲਾਂ ਪੀਲਾ ਐਂਟਰ ਆਉਂਦਾ ਸੀ 444, ਉਸ ਦੀਆਂ ਸਲੀਬਾਂ ਪਤਲੀਆਂ ਹੁੰਦੀਆਂ ਨੇ, ਸੋ ਸਲਿਮ ਸਲੀਬਾਂ ਜਿਹੜੀਆਂ ਨੇ ਇਸ ਦੇ ਬਲੋਕ ਵਿੱਚ ਪਾਈਆਂ ਜਾਣ। ਉਸ ਨਾਲ ਇਸ ਦਾ ਸਾਈਜ਼ ਜਿਹੜਾ ਘੱਟ ਗ੍ਰੈਂਡ ਹੁੰਦਾ ਤੇ ਇਹ ਟਰੈਕਟਰ ਕਦੇ ਵੀ ਗਰਮ ਹੋਣ ਦਾ ਝੰਜਟ ਨਹੀਂ ਰਹਿੰਦਾ। ਤੇ ਬਾਕੀ ਕਿਸਾਨ ਵੀਰੋ, ਇਸ ਦਾ ਇੰਜਣ ਓਵਰਹਾਲ ਓਰੀਜਨਲ ਇੰਜਣ ਕਰਵਾਉਣ ਦਾ 40 ਤੋਂ 50 ਹਜ਼ਾਰ ਰੁਪਏ ਖਰਚਾ ਹੈ। ਸੋ ਕੁੱਲ ਮਿਲਾ ਕੇ 1 ਲੱਖ ਤੋਂ 1,10,000 ਦੇ ਵਿੱਚ ਤੁਸੀਂ ਸ਼ਾਨਦਾਰ ਆਪਣਾ ਟਰੈਕਟਰ ਹਾਸਲ ਕਰ ਸਕਦੇ ਹੋ। ਤੇ ਕਿਤੇ ਵੀ ਤੁਸੀਂ ਇਸ ਦੀ ਖਿਚਾਈ ਕਰਵਾਉਣੀ ਹੋਵੇ, ਕਿਤੇ ਵੀ ਵਜਣ ਦਾ ਕੰਮ, ਸੋ ਬਹੁਤ ਸ਼ਾਨਦਾਰ ਇਹ। ਬਕਾਇਦਾ ਤੁਸੀਂ ਆਪਣੀ ਇੱਕ ਧਿਆਨ ਰੱਖੋ ਕਿ ਜਿਹੜੀ ਟਰੋਲੀ ਵਗੈਰਾ ਉਸ ਦੀ ਹੁੱਕ ਜਿਹੜੀ ਹੈ ਉਹ ਸੈਟਿੰਗ ਵਾਲੀ ਕਰਵਾ ਲਈ ਜਾਵੇ। ਤੇ ਇਹ ਵਾਰ-ਵਾਰ ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜਿਹੜੀ ਬਣਾਉਣ ਦਾ ਮਕਸਦ ਜਿਹੜੀ ਛੋਟੀ ਕਿਸਾਨੀ ਪੰਜਾਬ ਦੀ, ਛੋਟੇ ਕਿਸਾਨ ਬਚ ਸਕਣ ਤੇ ਬਚਦੇ ਪੈਸੇ ਨੂੰ ਉਹ ਆਪਣੀ ਪੜ੍ਹਾਈ ਲਿਖਾਈ ਤੇ ਬੱਚੇ ਲਾ ਸਕਣ, ਜਾਂ ਫਿਰ ਆਪਣੇ ਵਿਆਹ ਸ਼ਾਦੀਆਂ ਤੇ ਬੇਟੀਆਂ ਦਾ ਵਿਆਹ ਕਰਨਾ, ਬੇਟੇ ਦਾ ਵਿਆਹ ਕਰਨਾ, ਜਾਂ ਕੋਈ ਡੇਅਰੀ ਫਾਰਮਿੰਗ ਦਾ ਕੰਮ ਕਰਨਾ, ਜਾਂ ਕੋਈ ਕਾਰੋਬਾਰ ਕਰਨਾ, ਆਪਾਂ ਉੱਧਰ ਆਪਣੇ ਪੈਸੇ ਨੂੰ ਇਨਵੈਸਟ ਕਰ ਸਕਦੇ ਹਾਂ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ।